ਮੰਮੀ, ਤੁਹਾਨੂੰ ਕਿੰਨੀ ਵਾਰੀ ਮੈਂ ਕਿਹਾ ਵੈ ਕਿ ਜਦੋਂ ਵੀ ਤੁਹਾਨੂੰ ਕੋਈ ਕੰਮ ਹੁੰਦਾ, ਮੈਨੂੰ ਟਾਈਮ ਸਿਰ ਬੁਲਾ ਲਿਆ ਕਰੋ। ਪਤਾ ਤੁਹਾਨੂੰ ਮੈਨੂੰ ਸੱਸ ਨੂੰ ਕਿੰਨੇ ਬਹਾਨੇ ਮਾਰਨੇ ਪਏ ਨੇ?
ਧੀ ਰਾਣੀਏ, ਕੋਈ ਗੱਲ ਹੀ ਇਦਾਂ ਦੀ ਸੀ, ਮੈਂ ਸੋਚਿਆ ਪਹਿਲਾਂ ਮੈਂ ਜੈਸਮੀਨ ਨਾਲ ਹੀ ਕਰ ਲਵਾਂ।
ਹਾਂਜੀ ਮੰਮੀ, ਦੱਸੋ, ਇਹੋ ਜਿਹਾ ਕਿਹੜਾ ਕੰਮ ਪੈ ਗਿਆ ਜਿਹੜਾ ਤੁਹਾਨੂੰ ਮੈਨੂੰ ਯਾਦ ਕਰਨਾ ਪਿਆ?
ਪੁੱਤ, ਰਾਧਿਕਾ ਵਾਸਤੇ ਨਾ ਰਿਸ਼ਤਾ ਆਇਆ। ਮੈਂ ਤੈਨੂੰ ਇਹੀ ਪੁੱਛਣਾ ਸੀਗਾ ਕਿ ਆਪਾਂ ਰਾਧਿਕਾ ਦਾ ਵਿਆਹ ਕਰ ਦਈਏ। ਇਹੀ ਪੁੱਛਣ ਲਈ ਮੈਂ ਤੈਨੂੰ ਬੁਲਾਇਆ ਸੀ।
ਮੈਂ ਤਾਂ ਆਪ ਹੀ ਤੁਹਾਨੂੰ ਕਹਿਣਾ ਸੀ ਕਿ ਉਹਨੂੰ ਵਿਆਹ ਕੇ ਤੋਰੋ, ਨਾ ਉਹਦਾ ਮਾਂ, ਨਾ ਪਿਓ, ਨਾ ਭਰਾ। ਮਾਸੀ ਹੋ ਕੇ ਤੁਸੀਂ ਇੰਨਾ ਕੁਛ ਕਰਤਾ, ਥੋੜਾ?
ਨਾ ਨਾ ਪੁੱਤ, ਐਦਾਂ ਨਹੀਂ ਕਹਿੰਦੇ। ਜੇ ਉਹਦੇ ਮਾਪਿਓ ਨਹੀਂ ਹੈ ਤਾਂ ਕੀ ਹੋ ਗਿਆ? ਨਾ ਤਾਂ ਉਹਨੇ ਮੈਨੂੰ ਕਦੇ ਮਾਸੀ ਸਮਝਿਆ ਤੇ ਨਾ ਹੀ ਕਦੇ ਮੈਂ ਉਹਨੂੰ ਆਪਣੀ ਭਾਂਜੀ ਸਮਝਿਆ।
ਮੰਮੀ, ਤੁਸੀਂ ਉਹਨੂੰ 12 ਕਰਵਾਤੀਆਂ ਨਾ, ਇੰਨੀਆਂ ਹੀ ਬਹੁਤ ਸੀਗੀਆਂ। ਤੁਸੀਂ ਤਾਂ ਐਵੇਂ ਉਹਨੂੰ ਕਾਲਜ ਤੋਰ ਦਿੱਤਾ। ਕੱਲ ਨੂੰ ਕੋਈ ਬਦਨਾਮੀ ਦਾ ਦਾਗ ਲੱਗ ਗਿਆ, ਗੱਲ ਤਾਂ ਸਾਰੀ ਤੁਹਾਡੇ ਤੇ ਹੀ ਆਣੀ ਹੈ।
ਤੂੰ ਨਾ ਐਵੇਂ ਨਾ ਉਹਦੇ ਨਾਲ ਲੱਗਦੀ ਰਿਹਾ ਕਰ। ਤੈਨੂੰ ਮੈਂ ਢਿੱਡੋਂ ਜੰਮਿਆ, ਉਹਨੂੰ ਨਹੀਂ। ਪਰ ਮੈਂ ਕਦੇ ਤੁਹਾਡੇ ਦੋਨਾਂ ਵਿੱਚ ਕਦੇ ਕੋਈ ਫਰਕ ਨਹੀਂ ਕੀਤਾ।
ਜੇ ਉਹਨੇ ਤੁਹਾਨੂੰ ਮੂੰਹ ਤੇ ਜਵਾਬ ਦੇ ਦਿੱਤਾ ਕਿ ਮੈਂ ਹੱਲੇ ਵਿਆਹ ਨਹੀਂ ਕਰਵਾਉਣਾ, ਫੇਰ?
ਜੈਸਮੀਨ ਦੀਦੀ, ਤੁਸੀਂ ਕਦੋਂ ਆਏ?
ਮੈਂ ਤਾਂ ਹੁਣੇ ਹੀ ਆਈ ਹਾਂ ਰਾਧਿਕਾ। ਮੰਮੀ ਨੇ ਬੁਲਾਇਆ ਕਿ ਤੇਰੇ ਬਾਰੇ ਕੋਈ ਜ਼ਰੂਰੀ ਗੱਲ ਕਰਨੀ ਹੈ।
ਮੇਰੇ ਬਾਰੇ? ਹਾਂਜੀ ਹਾਂਜੀ, ਦੱਸੋ ਕੀ ਗੱਲ ਚੱਲੀ ਜਾਂਦੀ ਸੀ ਫਿਰ?
ਮੰਮੀ ਕਹਿੰਦੇ, ਬਸ ਹੁਣ ਤੂੰ ਜਿੰਨਾ ਪੜ੍ਹਨਾ ਸੀ ਪੜ੍ਹ ਲਿਆ, ਹੁਣ ਤੇਰਾ ਵਿਆਹ ਕਰ ਦਈਏ। ਦੱਸ ਫੇਰ, ਕਰ ਦਈਏ ਤੇਰਾ ਵਿਆਹ?
ਮਾਂ ਪਿਓ ਤੋਂ ਬਾਅਦ ਨਾ ਮੈਨੂੰ ਜਿੰਨੇ ਵੀ ਸਾਂਭਿਆ ਨਾ, ਉਹ ਮਾਸੀ ਜੀ ਨੇ ਹੀ ਸਾਂਭਿਆ ਆ, ਤੇ ਜਿੱਦਾਂ ਮਾਸੀ ਜੀ ਕਹਿਣਗੇ ਨਾ, ਉਦਾਂ ਹੀ ਹੋਊਗਾ।
ਕਿਉਂ, ਮੁੰਡੇ ਬਾਰੇ ਨਹੀਂ ਪੁੱਛੇਂਗੀ? ਕੀ ਕਰਦਾ ਹੈ, ਕਿੰਨਾ ਕਮਾਉਂਦਾ ਹੈ, ਕਿੱਥੇ ਰਹਿੰਦਾ ਹੈ?
ਦੀਦੀ, ਆ ਤੁਹਾਡੀ ਗੁੱਡੀ ਜਿੰਨੀ ਸੀਗੀ ਜਦ ਦਾ ਮੈਨੂੰ ਮਾਸੀ ਜੀ ਨੇ ਪਾਲਿਆ, ਸੋਹਣੇ ਕੱਪੜੇ ਪਵਾਏ, ਆ ਆਈਫੋਨ ਦਵਾਇਆ, ਵਧੀਆ ਕਾਲਜ ਪੜ੍ਹਾਉਂਦੇ ਪਏ ਆ। ਜੇ ਅੱਗੋਂ ਮੇਰਾ ਵਿਆਹ ਵੀ ਕਰਨਗੇ ਤੇ ਸਭ ਕੁਝ ਵਧੀਆ ਹੀ ਕਰਨਗੇ ਨਾ, ਸਭ ਕੁਝ ਦੇਖ ਕੇ ਹੀ ਕਰਨਗੇ ਉਹ।
ਰਾਧਿਕਾ, ਮੈਨੂੰ ਪਤਾ ਸੀ ਪੁੱਤ, ਤੂੰ ਮੈਨੂੰ ਜਵਾਬ ਨਹੀਂ ਦੇਂਗੀ। ਜਦੋਂ ਮੇਰੇ ਤੇ ਗਰੀਬੀ ਸੀ ਤੇ ਤੇਰੀ ਮੰਮੀ ਨੇ ਮੇਰਾ ਬੜਾ ਸਾਥ ਦਿੱਤਾ ਸੀ। ਜੇ ਤੇਰੀ ਮੰਮੀ ਨੇ ਮੇਰਾ ਇੰਨਾ ਸਾਥ ਦਿੱਤਾ ਸੀ ਤਾਂ ਮੈਂ ਉਹਦੇ ਤੋਂ ਬਾਅਦ ਉਹਦੇ ਬੱਚਿਆਂ ਨੂੰ ਰੁਲਣ ਲਈ ਕਿੱਦਾਂ ਛੱਡ ਸਕਦੀ ਸੀ? ਗਰੀਬੀ ਤਾਂ ਪੁੱਤ ਤੇਰੀ ਮੰਮੀ ਪਾਪਾ ਨੇ ਵੀ ਬਹੁਤ ਦੇਖੀ ਸੀ। ਐਸੇ ਕਰਕੇ ਤਾਂ ਉਹਨਾਂ ਨੇ ਇੱਕ ਇੱਕ ਔਲਾਦ ਰੱਖੀ ਆਪਣੀ, ਦੂਸਰਾ ਬੱਚਾ ਹੀ ਨਹੀਂ ਹੋਣ ਦਿੱਤਾ। ਫਿਰ ਮੈਂ ਤੈਨੂੰ ਰੁਲਣ ਤੇ ਥੋੜਾ ਛੱਡ ਸਕਦੀ ਸੀ ਉਹਨਾਂ ਦੇ ਜਾਣ ਤੋਂ ਬਾਅਦ।
ਮਾਸੀ ਜੀ, ਅੱਜ ਤੱਕ ਮੈਨੂੰ ਜੋ ਵੀ ਮਿਲਿਆ ਨਾ ਤੁਹਾਡੇ ਕੋਲੋਂ, ਬਿਨਾਂ ਮੰਗੇ ਮਿਲਿਆ ਤੇ ਬਹੁਤ ਵਧੀਆ ਵੀ ਮਿਲਿਆ। ਬਸ ਇੱਕ ਇੱਛਾ ਸੀ ਜ਼ਿੰਦਗੀ 'ਚ ਵੀ ਜਦੋਂ ਵੀ ਮੇਰਾ ਵਿਆਹ ਹੋਵੇ ਨਾ, ਸੋਹਣਾ ਤੇ ਵਧੀਆ ਹੋਵੇ। ਇਹ ਮੇਰੀ ਇੱਛਾ ਪੂਰੀ ਹੋ ਜੂਗੀ ਨਾ?
ਰਾਧਿਕਾ, ਇਹ ਤਾਂ ਗੱਲ ਤੇਰੀ ਬੜੀ ਗਲਤ ਹੈ। ਮੇਰੀ ਮਾਂ ਨੇ ਤੈਨੂੰ ਇੰਨਾ ਸੋਹਣਾ ਪੜ੍ਹਾਤਾ ਤੇ ਹੁਣ ਤੂੰ ਫਰਮਾਇਸ਼ਾਂ ਪਾਏਂਗੀ? ਤੈਨੂੰ ਪਤਾ ਹੈ, ਵਧੀਆ ਵਿਆਹ ਤੇ 2.5-3 ਲੱਖ ਰੁਪਇਆ ਲੱਗ ਜਾਂਦਾ ਹੈ। ਤੂੰ ਚੁੰਨੀ ਚੜਾਵਾ ਕਰ, 20-30 ਹਜ਼ਾਰ ਚ ਸਾਰ ਕੇ ਸਾਡਾ ਲਾਂਭੇ ਕਰ।
ਕੋਈ ਗੱਲ ਨਹੀਂ ਦੀਦੀ, ਜਿੱਦਾਂ ਤੁਸੀਂ ਕਹੋਗੇ ਮੈਂ ਉਹਦੇ 'ਚ ਹੀ ਖੁਸ਼ ਹਾਂ। ਇੰਨੀ ਦੇਰ ਤੋਂ ਤੁਸੀਂ ਸਾਰੀਆਂ ਖੁਆਇਸ਼ਾਂ ਪੂਰੀਆਂ ਕੀਤੀਆਂ, ਇੱਕ ਨਹੀਂ ਹੋਊਗੀ, ਚੱਲੂਗਾ।
ਕਿਉਂ ਜੈਸਮੀਨ, ਖੁਆਇਸ਼ ਪੂਰੀ ਕਿਉਂ ਨਹੀਂ ਹੋਊਗੀ? ਜਦੋਂ ਬਚਪਨ ਤੋਂ ਲੈ ਕੇ ਹੁਣ ਤੱਕ ਤੁਹਾਡੀਆਂ ਮੈਂ ਦੋਨਾਂ ਦੀਆਂ ਸਾਰੀਆਂ ਖੁਆਇਸ਼ਾਂ ਪੂਰੀਆਂ ਕੀਤੀਆਂ, ਤਾਂ ਫਿਰ ਹੁਣ ਰਾਧਿਕਾ ਦੀ ਆਹ ਵਾਲੀ ਖੁਆਇਸ਼ ਪੂਰੀ ਕਿਉਂ ਨਹੀਂ?
ਛੋਟੇ ਹੁੰਦਿਆਂ ਤੋਂ ਨਾ ਹੁਣ ਤੱਕ ਮੈਂ ਤੁਹਾਨੂੰ ਦੋਨਾਂ ਨੂੰ ਇਕੱਠੇ ਰੱਖਿਆ, ਜੋੜ ਜੋੜ ਕੇ।
ਜੈਸਮੀਨ ਦੀਦੀ, ਤੁਸੀਂ ਨਾ ਆਪਣੇ ਛੋਟੇ ਹੁੰਦਿਆਂ ਦੀਆਂ ਫੋਟੋਆਂ ਦੇਖ ਲਓ। ਸਾਰੇ ਜਾਣੇ ਨਾ ਮਾਸੀ ਜੀ ਨੂੰ ਇਹੀ ਕਹਿੰਦੇ ਸੀਗੇ ਕਿ ਇਹ ਤਾਂ ਇਹਨਾਂ ਦੀ ਭੈਣ ਦੀ ਕੁੜੀ ਨਹੀਂ, ਸਗੋਂ ਜੈਸਮੀਨ ਤੇ ਰਾਧਿਕਾ ਦੋਨੋਂ ਸਕੀਆਂ ਭੈਣਾਂ ਨੇ।
ਹਾਂ, ਬਸ ਇਦਾਂ ਹੀ ਤੁਸੀਂ ਰਹਿਣਾ, ਜਿੱਦਾਂ ਬਚਪਨ ਤੋਂ ਅੱਜ ਤੱਕ ਇਕੱਠੀਆਂ ਰਹਿੰਦੀਆਂ ਆਈਆਂ ਨਾ, ਅੱਗੇ ਵੀ ਇਦਾਂ ਹੀ ਰਹਿਣਾ। ਜੈਸਮੀਨ, ਕਦੇ ਤੁਸੀਂ ਨਾ ਦਿਲਾਂ ਦੇ ਵਿੱਚ ਫਰਕ ਨਹੀਂ ਪਾਣਾ ਤੇ ਨਾ ਹੀ ਤੂੰ ਕਦੇ ਇਹ ਸੋਚਣਾ ਕਿ ਇਹ ਮੇਰੀ ਮਾਸੀ ਦੀ ਕੁੜੀ ਹੈ। ਇਹ ਮਾਸੀ ਦੀ ਕੁੜੀ ਨਹੀਂ, ਇਹ ਤੇਰੀ ਸਕੀ ਭੈਣ ਹੈ।
ਲੋਕੀ ਤਾਂ ਐਵੇਂ ਹੀ ਕਹਿੰਦੇ ਨੇ ਕਿ ਮਾਸੀਆਂ ਕਿਸੇ ਸਖੀਆਂ ਨਹੀਂ ਹੁੰਦੀਆਂ। ਮੇਰੇ ਨਾਲ ਆ ਕੇ ਗੱਲ ਕਰ, ਮੈਂ ਦੱਸਦੀ ਆ ਕਿ ਮੇਰੀ ਮਾਸੀ ਕਿੰਨੀ ਸਖੀ ਆ ਮੇਰੀ।
ਬਸ ਫਿਰ ਰਾਧਿਕਾ, ਖਿੱਚ ਲੈ ਵਿਆਹ ਦੀਆਂ ਤਿਆਰੀਆਂ।
ਜੈਸਮੀਨ ਦੀਦੀ, ਮੈਨੂੰ ਨਾ ਸ਼ਰਮ ਆਉਂਦੀ ਹੈ, ਮਾਸੀ ਜੀ ਨੂੰ ਕੋਈ ਮੁੰਡੇ ਦੀ ਫੋਟੋ ਹੀ ਦਿਖਾ ਦੇਣ।
ਹਾਂ ਹਾਂ, ਫੋਟੋ ਦੀ ਕੀ ਗੱਲ ਹੈ, ਫੋਟੋ ਤਾਂ ਮੈਂ ਤੈਨੂੰ ਹੁਣੇ ਦਿਖਾ ਦਿੰਨੀ ਹੈ। ਜਿੱਦਾਂ ਤੂੰ ਸੋਹਣੀ, ਉਦਾਂ ਹੀ ਉਹ ਸੋਹਣਾ।
ਮਾਸੀ ਜੀ, ਮੈਂ ਤੁਹਾਨੂੰ ਇੱਕ ਗੱਲ ਕਵਾਂ, ਸ਼ਾਇਦ ਜੇ ਅੱਜ ਮੇਰੀ ਮਾਂ ਹੁੰਦੀ ਨਾ, ਉਹ ਵੀ ਮੇਰਾ ਇੰਨਾ ਨਾ ਕਰਦੀ ਜਿੰਨਾ ਤੁਸੀਂ ਮੇਰਾ ਕਰਦੇ ਹੋ। ਤੇ ਮੈਂ ਅੱਜ ਤੋਂ ਬਾਅਦ ਤੁਹਾਨੂੰ ਮਾਸੀ ਨਹੀਂ, ਮਾਂ ਹੀ ਆਖੂੰਗੀ।